ਗੜ੍ਹਸ਼ੰਕਰ ਵਿਖੇ ਤਿੰਨ ਮਹੀਨੇ ਤੋਂ ਪਹਿਲਾਂ ਵਾਪਰੇ ਧਰਮਿੰਦਰ ਕਤਲਕਾਂਡ ਦੀ ਫੇਸਬੁੱਕ ਤੇ ਜ਼ਿੰਮੇਵਾਰੀ ਲੈਣ ਵਾਲੇ ਕਤਲ ਕੇਸ 'ਚ ਨਾਮਜ਼ਦ ਗੁਰਜਿੰਦਰ ਸਿੰਘ ਉਰਫ ਸੋਨੂ ਰੋਡ ਮਾਜਰੀਏ ਨੇ ਪੁਲਿਸ ਨੇ ਸਥਾਨਕ ਪੁਲਿਸ ਤੇ ਸਥਾਨਕ ਪੁਲਿਸ ਸਟੇਸ਼ਨ ਸਮੇਤ ਸ਼ਹਿਰ ਵਿੱਚ ਪੋਸਟਰ ਲਗਾ ਦਿੱਤੇ ਨੇ। ਐਸਐਚਓ ਇਕਬਾਲ ਸਿੰਘ ਨੇ ਦੱਸਿਆ ਕਿ ਦਸ ਅਗਸਤ ਦੀ ਰਾਤ ਨੂੰ ਨੰਗਲ ਰੋਡ ਤੇ ਇੱਕ ਦੁਕਾਨ ਵਿੱਚ ਬੈਠੇ ਧਰਮਿੰਦਰ ਸਿੰਘ ਉਰਫ ਬਿੰਦਰ ਪੁੱਤਰ ਚਲਮਲ ਸਿੰਘ ਵਾਸੀ ਕੁਨੈਲ ਦੀਆਂ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਇਸ ਕਤਲ ਮਾਮਲੇ 'ਚ ਗੁਰਜਿੰਦਰ ਸਿੰਘ ਉਰਫ ਸੋਨੂ ਰੋਡ ਮਾਜਰਾ ਨੂੰ ਨਾਮਜ਼ਦ ਕੀਤਾ ਗਿਆ ਸੀ, ਜੋ ਜੋ ਹਲੇ ਤਾਈਂ ਫਰਾਰ ਚੱਲ ਰਿਹਾ ਹੈ, ਪਰ ਦੂਜੇ ਹੀ ਪਾਸੇ ਪੁਲਿਸ ਆਪਣੇ ਪੱਧਰ ਤੇ ਇਸ ਦੀ ਲਗਾਤਾਰ ਭਾਲ ਕਰ ਰਹੀ ਹੈ।
ਧਮਕੀਆਂ ਵੀ ਮਿਲਦੀਆਂ ਰਹੀਆਂ ਬਾਅਦ ਚ, ਤੇ ਇਹਨਾਂ ਨੇ ਕੋਈ ਨਹੀਂ ਸਾਡੀ ਸੁਣਾਈ। ਅਸੀਂ ਇਹਨਾਂ ਨੂੰ ਦੱਸਿਆ ਵੀ ਸਾਨੂੰ ਧਮਕੀਆਂ ਮਿਲਦੀਆਂ, ਸਾਨੂੰ ਕੋਈ ਨਹੀਂ ਸੁਣਾਈ ਇਹਨਾਂ ਨੇ ਕੀ। ਸਾਨੂੰ ਇਹਨਾਂ ਨੇ ਸਿਕਿਉਰਿਟੀ ਦਿੱਤੀ ਵੀ ਆ।
ਦੋ ਬੰਦੇ, ਇੱਕ ਰਾਤ ਨੂੰ, ਇੱਕ ਦਿਨ ਨੂੰ ਆ।
ਦੋ ਬੰਦੇ, ਇੱਕ ਰਾਤ ਨੂੰ, ਇੱਕ ਦਿਨ ਦਾ ਆ। ਉਹ ਵੀ ਰਾਤ ਨੂੰ, ਹੁਣ ਸਵੇਰ ਵਾਲਾ ਹੁਣ ਗਿਆਰਾਂ ਵਜੇ ਆਇਆ ਤਾਂ ਅਸੀਂ ਇਹਨਾਂ ਨੂੰ ਲੈ ਕੇ ਆਏ। ਅਸੀਂ ਨਾਲ ਅਸੀਂ ਕਿੱਥੇ ਨੂੰ ਜਾਵਾਂਗੇ? ਸਿਆਣੇ ਬਿਆਣੇ ਰਾਤ ਬਰਾਤੇ ਢਿੱਲੇ ਹੋ ਜਾਈਏ, ਕਿਹਨੂੰ ਉਠਾਲਾਂਗੇ ਰਾਤ ਨੂੰ? ਕੋਈ ਉੱਠਦਾ ਰਾਤ ਨੂੰ? ਕੋਈ ਨਹੀਂ ਉੱਠਦਾ ਹੈਗਾ। ਸਾਨੂੰ ਕੋਈ ਵੀ ਰਾਤ ਬਰਾਤੇ ਕੋਈ ਢਿੱਲਾ ਮੱਠਾ ਹੋ ਜਾਵੇ, ਕੋਈ ਕੋਈ ਸਾਨੂੰ ਗੋਲੀ ਮਾਰ ਜਾਵੇ, ਸਾਡੀ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗੀ ਸਾਡੀ।
ਠੀਕ ਹੈ।
ਹਾਂ ਹਾਂ ਮੈਂ ਝਲਮਣ ਸਿੰਘ, ਪਿੰਡ ਕਨੈਲ। ਮੇਰਾ ਮੁੰਡਾ ਧਰਮਿੰਦਰ ਸਿੰਘ, ਜਿਹਦੇ ਦਸ ਤਰੀਕ ਨੂੰ ਪੌਣੇ ਕੁ ਨੌ ਵਜੇ ਗੋਲੀਆਂ ਲੱਗੀਆਂ, ਠੀਕ ਹੈ ਨੀ? ਉਹਦੀ ਜਾ ਕੇ ਢਾਈ ਕੁ ਵਜੇ ਰਾਤ ਨੂੰ ਡੈਥ ਹੋ ਗਈ ਆ। ਇੱਥੇ ਸਰਕਾਰੀ ਹਸਪਤਾਲ ਗਏ, ਇਹਨੇ ਜਵਾਬ ਦੇ ਦਿੱਤਾ, ਆਈ ਵੀ ਹਸਪਤਾਲ ਲੈ ਗਏ। ਉਹ ਤੋਂ ਬਾਅਦ ਇਹਨੇ ਪਰਚਾ ਤਿੰਨ ਸੌ ਪਹਿਲਾਂ ਸੱਤ ਦਾ ਬਣਾਇਆ, ਫਿਰ ਤਿੰਨ ਸੌ ਦੋ ਦਾ ਬਣਾਇਆ। ਅਜੇ ਤੱਕ ਮੁਲਜ਼ਮ ਨਹੀਂ ਫੜੇ ਸਕੇ, ਚਾਰ ਮਹੀਨੇ ਹੋ ਗਏ। ਅਸੀਂ ਸਿਆਣੇ ਬੰਦੇ ਕਿੱਥੇ ਨੂੰ ਜਾਈਏ?
ਪੁਲਿਸ ਕੀ ਕਹਿ ਰਹੀ ਹੈ?
ਸਾਡੀ ਕੋਈ ਪੁਲਿਸ ਕੋਈ ਸੁਣਾਈ ਨਹੀਂ ਕਰ ਰਹੀ ਹੈਗੀ। ਅਸੀਂ ਉੱਤੇ ਤੱਕ ਜਾਏ, ਜਿੱਥੇ ਤੱਕ ਵੀ ਜਾਣਾ ਸੀ, ਐਸ ਪੀ ਤੱਕ ਵੀ ਕਹਿ ਦਿੱਤਾ, ਇਹਦੇ ਤੱਕ ਹੀ ਜਾਣਾ ਹੈ, ਸਾਨੂੰ ਹੋਰ ਕੀ ਪਤਾ ਹੈ।
ਅਸੀਂ ਡੀਜੀਪੀ ਤਾਈਂ ਵੀ ਜਾਏ, ਪਰ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਹੈਗੀ।
ਤਾਂ ਉਹਨੇ ਐਸ ਪੀ ਡੀ ਕੋਲੇ ਵੀ ਜਾਏ, ਸੰਧੂ ਹਰਮਿੰਦਰ ਸਿੰਘ ਸੰਧੂ ਕੋਲ ਵੀ ਜਾਏ ਆ, ਇੱਥੇ ਡਿਪਟੀ ਕੋਲ ਵੀ ਜਾਂਦੇ ਆ। ਸਾਨੂੰ ਕਹਿੰਦੇ, ਰੋਜ਼ ਕਹਿੰਦੇ ਕੋਈ ਦੋ ਚਾਰ ਦਿਨ ਜਿਗਰਾ ਰੱਖੋ। ਅੱਜ ਐਸ ਐਚ ਓ ਨੂੰ ਪੁੱਛੀਦਾ, ਉਹ ਵੀ ਕਹਿੰਦਾ ਥੋੜ੍ਹੇ ਬਸ ਤਸੱਲੀ ਰੱਖੋ। ਇਹਨਾਂ ਨੂੰ ਪੈਸੇ ਉੱਤੋਂ ਚੜ੍ਹਿਓ ਸਾਰੇ, ਪੈਸੇ ਪੂਸੇ ਨਹੀਂ ਮੋਟੇ ਲਏ ਕਰਕੇ ਤਾਂ ਨਹੀਂ ਸਾਡੇ ਬੱਚੇ ਸੁਣਾਈ ਕਰਦਾ ਕੋਈ। ਅਸੀਂ ਦੁਖੀ ਹਾਂ, ਅਸੀਂ ਸਾਡੇ ਕਮਾਉਣ ਵਾਲਾ ਕੌਣ ਹੈ ਸਾਡੇ ਇੱਥੇ? ਬਿਮਾਰ ਰਹਿੰਦੇ ਰੋਜ਼, ਤੀਵੀਂ ਆਦਮੀ, ਰੋਜ਼ ਡਾਕਟਰ ਆਉਂਦਾ ਸਾਡੇ ਘਰ, ਕਿੱਥੋਂ ਦੇਣੇ ਆ ਪੈਸੇ ਅਸੀਂ? ਅਖੀਰੇ ਆਉਣ ਇਹਨੂੰ ਤਾਂ ਸਾਨੂੰ ਇਹ ਇਹਨੂੰ ਤਾਂ ਸਾਨੂੰ ਮਾਰ ਦੇਵੇ ਤਾਂ ਵੀ ਚੰਗਾ, ਸਾਨੂੰ ਸਾਡਾ ਫਿਕਰ ਤਾਂ ਮੁੱਕ ਜਾ, ਪਿੱਛੇ ਤਾਂ ਨਾ ਕੋਈ ਰਵੇ ਸਾਡਾ ਜਣੀ ਇਦੋਂ ਪਰ ਤਾਂ ਹੋਰ ਕੋਈ ਗੱਲ ਨਹੀਂ ਹੋਣੀ ਹੈਗੀ।
ਆਹ ਸਾਨੂੰ ਕਿਹੜਾ ਕੋਈ ਕਾਸੇ ਦੀ ਆਮਦਨ ਆ।
ਰਾਤ ਬੈਠਿਆਂ ਤੇ ਲੰਘ ਜਾਂਦੀ, ਸਾਰੀ ਰਾਤ ਲੰਘ ਜਾਂਦੀ ਬੈਠਿਆਂ ਤੇ। ਕੀ ਕਰਨਾ, ਕੀ ਪਤਾ ਕਿੱਧਰੋਂ ਕਿਸੇ ਨੇ ਆਉਣਾ, ਕਿੱਧਰੋਂ ਕਿਸੇ ਨੇ ਮਾਰਨਾ, ਸਾਨੂੰ ਕੀ ਪਤਾ। ਨਾਲੇ ਸਾਨੂੰ ਖੁਦ ਕਹਿ ਕੇ ਗਏ ਦੂਜੇ ਦਿਨ ਦਾਗਾ ਤੋਂ ਬਾਅਦ, ਕਹਿੰਦੇ ਤੈਨੂੰ ਵੀ ਮਾਰਨਾ ਹੈ, ਝਲਮਣ ਸਿੰਘ ਤੇਰਾ ਨਾਂ ਹੈ? ਮੈਂ ਕਿਹਾ ਆਹੋ। ਧਰਮਿੰਦਰ ਡੈਡੀ ਦਾ, ਧਰਮਿੰਦਰ ਦਾ ਡੈਡੀ ਤੂੰ ਹੀ ਆ? ਮੈਂ ਕਿਹਾ ਹਾਂ ਮੈਂ ਹੀ ਆ। ਬੰਦਾ ਮੈਨੂੰ ਖੁਦ ਮੂੰਹ ਢਕਿਆ ਸੀ ਜਿਹਨੇ ਬੰਦੇ ਨੇ ਕਿਹਾ ਮੋਟਰਸਾਈਕਲ ਦਾ ਨੰਬਰ ਹੈ ਨਹੀਂ, ਮੋਟਰਸਾਈਕਲ ਪੁਰਾਣਾ ਟੁੱਟਾ ਜਿਹਾ ਸੀ ਜਿਹੜਾ ਮੈਨੂੰ ਬਰਫ਼ ਦੇ ਕਾਰਖਾਨੇ ਕੋਲ ਕਹਿ ਕੇ ਗਿਆ। ਟਾਈਮ ਹੀ ਸਵੇਰ ਨੂੰ ਸਾਢੇ ਕੁ ਛੇ ਦਾ, ਸਾਢੇ ਕੁ ਛੇ ਦਾ ਟਾਈਮ ਹੋਣਾ, ਸੱਤ ਕੁ ਦਾ, ਸਾਢੇ ਕੁ ਛੇ ਦਾ ਟਾਈਮ ਹੋਣਾ। ਭਾਜੀ ਕਿਸੇ ਨੇ ਸੁਣਾਈ ਨਹੀਂ ਕੀਤੀ ਸਾਡੀ, ਅਜੇ ਤੱਕ ਨਹੀਂ ਕਰਦੇ। ਜਿੱਥੇ ਨੂੰ ਕਹਿੰਦੇ ਅਸੀਂ ਸਾਨੂੰ ਪੁੱਛੀਦਾ, ਉਹ ਕਹਿੰਦੇ ਕੋਈ ਨਹੀਂ ਤੁਸੀਂ ਘਰੇ ਬੈਠੋ, ਅਸੀਂ ਕਰਦੇ ਹਾਂ, ਸਾਰੇ ਟੋਲਦੇ ਹਾਂ। ਕੋਈ ਨਹੀਂ ਸੁਣਦਾ ਨਹੀਂ ਸਾਡੀ।
ਅ, ਮਿਤੀ ਦਸ ਅੱਠ ਵੀਹ ਸੌ ਵੀਹ ਨੂੰ ਇੱਕ ਸੋਨੂ ਰੋਡ ਮਜਾਰੇ ਦਾ ਗੁਰਜਿੰਦਰ ਸਿੰਘ ਉਰਫ ਸੋਨੂ ਸਨ of Surjit Singh ਵਾਸੀ ਰੋਡ ਮਜਾਰਾ, ਇਹਨੇ ਆਪਣੇ ਸਾਥੀਆਂ ਦੇ ਨਾਲ ਰਲ ਕੇ ਸਾਡੇ ਗੜ੍ਹਸ਼ੰਕਰ ਨੰਗਲ ਰੋਡ ਤੇ ਇੱਕ ਲੜਕੇ ਦੀ ਗੋਲੀਆਂ ਮਾਰ ਕੇ ਮਰਡਰ ਕਰ ਦਿੱਤਾ ਸੀ ਤੇ ਇਹ ਉਦੋਂ ਤੋਂ ਲੈ ਕੇ ਹਜੇ ਤੱਕ ਫਰਾਰ ਚੱਲਿਆ ਰਿਹਾ। ਇਹ ਕਾਫੀ ਇਹਦੇ ਮਗਰ ਲੱਗੇ ਹੋਏ ਆ, ਵੱਖ-ਵੱਖ ਟੀਮਾਂ ਸਾਡੀਆਂ ਇਹਦੇ ਮਗਰ ਲੱਗੀਆਂ ਹੋਈਆਂ ਤੇ ਹਜੇ ਤੱਕ ਇਹ ਫਰਾਰ ਚੱਲਿਆ ਰਿਹਾ। ਅਸੀਂ ਰਿਕੁਐਸਟ ਇਹ ਕਰਦੇ ਹਾਂ ਆਮ ਲੋਕਾਂ ਨੂੰ ਵੀ ਜਿੱਥੇ ਵੀ ਇਹਦੇ ਬਾਰੇ ਕੋਈ ਪਤਾ ਚੱਲੇ, ਆਹ ਇਹਦੀ ਫੋਟੋ ਹੈਗੀ ਹੈ, ਇਸ ਬੰਦੇ ਬਾਰੇ ਕਿਤੇ ਵੀ ਪਤਾ ਚੱਲਦਾ ਤੇ ਇਹ ਸਾਨੂੰ ਸਾਡੇ ਦਫ਼ਤਰ ਦੇ ਨੰਬਰ ਤੇ, ਜ਼ੀਰੋ ਐਸ ਐਸ ਪੀ ਸਾਹਿਬ ਦਾ ਸਾਡੇ ਦਫ਼ਤਰ ਨੰਬਰ ਹੈਗਾ ਜ਼ੀਰੋ ਅਠਾਰਾਂ ਬਿਆਸੀ ਦੋ ਸੌ ਵੀਹ ਪੰਜ ਸੌ ਇੱਕ ਤੇ ਸਾਡੇ ਥਾਣੇ ਦਾ ਹੈਗਾ ਦੋ ਸੌ ਬਿਆਸੀ ਜ਼ੀਰੋ ਇੱਕੀ ਥਾਣਾ ਗੜ੍ਹਸ਼ੰਕਰ ਦਾ। ਅਹ ਮੇਰਾ ਆਪਣਾ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਛਿਹੱਤਰ ਸੰਤਾਲੀ ਅੱਠ ਬਿਆਸੀ। ਅਗਰ ਇਸ ਬਾਰੇ ਕਿਤੇ ਵੀ ਪਤਾ ਲੱਗਦਾ ਤਾਂ ਉਹ ਸਾਨੂੰ ਇਸ ਨੰਬਰਾਂ ਦੇ ਉੱਤੇ ਇਤਲਾਹ ਦੇ ਸਕਦਾ। ਜਿਹੜੀ ਇਹ ਸੂਚਨਾ ਬਿਲਕੁਲ ਗੁਪਤ ਰੱਖੀ ਜਾਊਗੀ ਤੇ ਮੈਂ ਆਪਣੇ ਤੌਰ ਤੇ ਉਹਨਾਂ ਨੂੰ ਵਾਜਬ ਇਨਾਮ ਦਊਂਗਾ ਜੀ।